ਭਾਵੇਂ ਕਿ ਪੰਜਾਬ ਦੇ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ, ਇਸੇ ਨੂੰ ਲੈ ਕੇ ਕਾਫੀ ਲੋਕਾਂ ਦਾ ਵੱਡਾ ਨੁਕਸਾਨ ਵੀ ਹੋਇਆ ਹੈ। ਦੂਜੇ ਪਾਸੇ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਿਊ ਚੰਡੀਗੜ੍ਹ ਦੀ, ਨਿਊ ਚੰਡੀਗੜ੍ਹ ਇਲਾਕੇ ਦੇ ਵਿੱਚ ਬਣ ਰਹੀਆਂ ਪ੍ਰਾਈਵੇਟ ਕੰਪਨੀਆਂ ਜੋ ਕਿ ਕਲੋਨੀਆਂ ਬਣਾ ਰਹੀਆਂ ਨੇ, ਰੋਡ ਕੱਢੇ ਜਾ ਰਹੇ ਨੇ, ਉਹਨਾਂ ਦੇ ਨਵੇਂ ਰੋਡ ਵੀ ਇਸ ਬਰਸਾਤ ਦੇ ਕਾਰਨ, ਬਾਰਿਸ਼ ਦੇ ਕਾਰਨ ਧੱਸ ਗਏ ਨੇ। ਇਸ ਤੋਂ ਬਾਅਦ ਤੁਸੀਂ ਦੇਖੋ ਕਿ ਰੋਡ ਦੇ ਵਿਚਕਾਰ ਨੂੰ ਪਾੜ ਪੈ ਗਿਆ ਹੈ। ਕਾਫੀ ਵੱਡਾ ਨੁਕਸਾਨ ਇਸ ਰੋਡ ਦਾ ਹੋ ਗਿਆ। ਇਹ ਰੋਡ ਹੈ ਬੂਥਗੜ੍ਹ ਤੋਂ ਜੋ ਤੋਗਾ ਰੋਡ ਜਾਂਦੇ ਆ, ਉੱਥੇ ਆਲਟਸ ਕੰਪਨੀ, ਆਲਟਸ ਕੰਪਨੀ ਤੋਂ ਜੋ DLF ਵੱਲ ਨੂੰ ਜਾਂਦੇ ਆ, ਤਾਂ ਉਸ ਰੋਡ ਦੇ ਉੱਤੇ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਜਿਸ ਤੁਸੀਂ ਦੇਖੋ ਕਿਵੇਂ ਰੋਡ ਦੇ ਵਿਚਕਾਰ ਬਿਲਕੁਲ ਪਾੜ ਪੈ ਗਿਆ। ਸੜਕ ਦੇ ਵਿਚਕਾਰ ਇਹ ਲੱਗਦਾ ਕਿ ਜਿਵੇਂ ਭੁਚਾਲ ਆ ਗਿਆ ਹੋਵੇ, ਭੁਚਾਲ ਦੇ ਨਾਲ ਸੜਕਾਂ ਪਾਟਦੀਆਂ ਨੇ, ਉਸ ਤਰੀਕੇ ਨਾਲ ਹੀ ਇਹ ਸੜਕ ਪਾਟੀ ਹੈ। ਤਾਂ ਕਾਫੀ ਜਿਹੜੀ ਮਿੱਟੀ ਧੱਸ ਗਈ ਹੈ, ਜਿਸ ਤੋਂ ਬਾਅਦ ਜਾ ਕੇ ਨਜ਼ਦੀਕ ਇੱਕ ਘਰ ਹੈ ਰੋਡ ਦੇ ਕਿਨਾਰੇ, ਤਾਂ ਉਸ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਸੀ। ਉਹਦੇ ਪਰਿਵਾਰਾਂ ਵੱਲੋਂ, ਘਰ ਵੱਲੋਂ ਜਿਹੜੀਆਂ ਸਾਨੂੰ ਤਸਵੀਰਾਂ ਭੇਜੀਆਂ ਗਈਆਂ ਨੇ, ਵੀਡੀਓ ਭੇਜੀ ਗਈਆਂ ਨੇ, ਉਹ ਤੁਹਾਨੂੰ ਨਾਲ ਨਾਲ ਦਿਖਾ ਰਹੇ ਹਾਂ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਿਓ। ਨਿਊ ਚੰਡੀਗੜ੍ਹ ਇਲਾਕੇ ਦਾ ਤਾਂ ਇੰਨਾ ਬੁਰਾ ਹਾਲ ਹੋ ਚੁੱਕਾ ਹੈ ਕਿ ਰੋਡ ਦੇ ਉੱਤੇ ਪਾਣੀ ਪਾਣੀ ਖੜ੍ਹਿਆ ਹੈ, ਕਈ ਜਗ੍ਹਾ ਰੋਡ ਧੱਸ ਗਏ ਨੇ। ਦੂਜੇ ਪਾਸੇ ਦੱਸ ਦਿੰਦੇ ਹਾਂ, ਕਾਫੀ ਵੱਡਾ ਲੋਕਾਂ ਦੇ ਘਰਾਂ ਨੂੰ ਨੁਕਸਾਨ ਹੋਇਆ। ਨਵਾਂ ਗਰਾਊਂਡ ਦੀ ਵੀ ਗੱਲ ਕਰੀਏ, ਉੱਥੇ ਵੀ ਕਈ ਲੋਕਾਂ ਦੇ ਘਰਾਂ 'ਚ ਤਰੇੜਾਂ ਵੀ ਆ ਗਈਆਂ ਨੇ। ਤੇ ਇਸੇ ਤਰੀਕੇ ਦੇ ਨਾਲ ਜਿਹੜੀਆਂ ਕਲੋਨੀਆਂ ਨਿਊ ਚੰਡੀਗੜ੍ਹ 'ਚ ਵਸੀਆਂ ਨੇ, ਉਹਨਾਂ ਦੇ ਘਰਾਂ ਨੂੰ ਵੀ ਵੱਡਾ ਨੁਕਸਾਨ ਹੋਇਆ। ਕਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਤਾਂ ਇਸ ਤਰੀਕੇ ਦੀ ਤਸਵੀਰ ਇਹ ਵੇਖਣ ਨੂੰ ਮਿਲੀ ਹੈ। ਤਾਂ ਇਹ ਜ਼ਰੂਰ ਕਿਤੇ ਨਾ ਕਿਤੇ ਕੰਪਨੀਆਂ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਜਦੋਂ ਵੀ ਤੁਸੀਂ ਰੋਡ ਬਣਾਓ ਤਾਂ ਪੱਕੇ ਤੌਰ ਤੇ ਬਣਾਓ, ਮਿੱਟੀ ਜਿਹੜੀ ਹੈ ਉਹਨੂੰ ਪੂਰੀ ਤਰ੍ਹਾਂ ਠੀਕ ਕੀਤਾ ਜਾਵੇ ਤਾਂ ਕਿ ਰੋਡ ਕੋਈ ਆਉਣ ਵਾਲੇ ਦਿਨ ਤੇ ਨਾ ਧੱਸੇ, ਕਿਉਂਕਿ ਜਿਸ ਤਰੀਕੇ ਨਾਲ ਇਹ ਵੱਡਾ ਨੁਕਸਾਨ ਨਜ਼ਦੀਕ ਦੇ ਘਰ ਦਾ ਹੋ ਸਕਦਾ ਹੈ, ਰੋਡ ਦੇ ਕਿਨਾਰੇ ਜਿਹੜਾ ਘਰ ਹੈ ਉਹ ਘਰ ਵੀ ਧੱਸ ਸਕਦਾ ਸੀ। ਇਹ ਖਾਨਾ ਪੂਰਤੀ ਜਿਹੜੇ ਕੰਮ ਕੀਤੇ ਜਾਂਦੇ ਨੇ, ਜਿਸ ਕਾਰਨ ਇਹ ਬਾਰਿਸ਼ ਦੇ ਵਿੱਚ ਹੀ ਪਤਾ ਲੱਗਦਾ ਹੈ ਕਿਸ ਤਰੀਕੇ ਦੇ ਕੰਮ ਇਹਨਾਂ ਕੰਪਨੀਆਂ ਨੇ ਲੋਕਾਂ ਵਾਸਤੇ ਕੀਤੇ ਨੇ, ਆਮ ਜਨਤਾ ਵਾਸਤੇ ਕੀਤੇ ਨੇ, ਕਿਉਂਕਿ ਮਹਿੰਗੇ ਰੇਟਾਂ ਦੇ ਵਿੱਚ ਫਲੈਟ ਦਿੱਤੇ ਜਾਂਦੇ ਨੇ, ਪਰ ਉਹਨਾਂ ਵਾਸਤੇ ਸੁਵਿਧਾ ਜਿਹੜੀਆਂ ਬਿਲਕੁਲ ਜ਼ੀਰੋ ਹੁੰਦੀਆਂ ਨੇ। ਤੇ ਦੇਖੋ ਕਿ ਮਹਿੰਗੇ ਮਕਾਨ ਪਰ ਸਸਤੇ ਇੰਤਜ਼ਾਮ, ਇਸ ਤਰੀਕੇ ਦੀ ਜਿਹੜੀ ਇਹ ਕਾਰਵਾਈਆਂ ਕੀਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਜਾ ਕੇ ਲੋਕ ਖੱਜਲ ਖੁਆਰ ਹੁੰਦੇ ਨੇ। ਬੜੇ ਸੁਪਨੇ ਹੁੰਦੇ ਨੇ ਲੋਕਾਂ ਦੇ, ਨਵੇਂ ਘਰ ਬਣਾ ਕੇ ਵਧੀਆ ਸਿਟੀ ਦੇ ਵਿੱਚ ਰਹਾਂਗੇ, ਪਰ ਕਿਤੇ ਨਾ ਕਿਤੇ ਇਸ ਤਰੀਕੇ ਦੀਆਂ ਅਣਗਹਿਲੀਆਂ ਕਈ ਵਾਰ ਵੱਡਾ ਨੁਕਸਾਨ ਕਰ ਜਾਂਦੀਆਂ ਨੇ। ਤਾਂ ਅਸੀਂ ਵੀ ਅਪੀਲ ਕਰਾਂਗੇ, ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਖਬਰ ਪਹੁੰਚ ਸਕੇ।